ਅਗਲੀ ਖਬਰ ਵੱਲ ਜਾ ਰਿਹਾ ਸੀ ਵੀ ਕੋਰ ਲੌਜਿਕ ਦੀ ਰਿਪੋਰਟ ਆਈ ਆ। ਕੋਰ ਲੌਜਿਕ ਜਿਹੜੀ ਖਾਸ ਤੇ ਪ੍ਰਾਪਰਟੀ ਐਨਾਲਾਈਸਿਸ ਕਰਦੀ ਆ, ਪ੍ਰਾਪਰਟੀ ਦੇ ਵਿੱਚ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਕਿਸ ਤਰੀਕੇ ਨਾਲ ਹੋ ਰਿਹਾ, ਇਹ ਸਾਰਾ ਜਿਹੜਾ ਜਿਹੜਾ ਹੈਗਾ ਕਿ ਇਹਨਾਂ ਵੱਲੋਂ ਹਰ ਮਹੀਨੇ ਰਿਪੋਰਟ ਨਸ਼ਰ ਕੀਤੀ ਜਾਂਦੀ ਹੈ ਵੈਸੇ, ਤੇ ਉਹ ਅੰਕੜੇ ਜਿਹੜੇ ਜੋੜੇ ਜਾਂਦੇ ਆ। ਹੁਣ ਜਿਹੜੀ ਆਈ ਆ ਟਹਿਣਾ ਸਾਹਿਬ, ਉਹ ਕਹਿੰਦੇ ਵੀ ਗੱਲ ਰਿਸੈਸ਼ਨ ਦੀ ਵੀ ਚੱਲ ਰਹੀ ਹੈ ਆਸਟ੍ਰੇਲੀਆ ਦੇ ਵਿੱਚ, ਗੱਲ ਮਹਿੰਗਾਈ ਦੀ ਵੀ ਚੱਲ ਰਹੀ ਆ, ਗੱਲ ਨੌਕਰੀਆਂ ਦੇ ਖੁੱਸਣ ਦੀ ਵੀ ਚੱਲ ਰਹੀ ਆ, ਗੱਲ ਵਾਧੇ ਇੰਟਰਸਟ ਰੇਟ ਦੀ ਵੀ ਚੱਲ ਰਹੀ ਆ, ਪਰ ਇਹਦੇ ਵਿੱਚ ਵੀ ਪ੍ਰਾਪਰਟੀ ਜਿਹੜੀ ਹੈਗਾ ਵਾਧਾ, ਜਿਹੜੀ ਪ੍ਰਾਪਰਟੀ ਦੀਆਂ ਕੀਮਤਾਂ 'ਚ ਵਾਧਾ, ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸੋ ਕੋਰ ਲੌਜਿਕ ਨੇ ਜਿਹੜੀ ਅਪ੍ਰੈਲ ਮਹੀਨੇ ਦੀ ਰਿਪੋਰਟ ਟਹਿਣਾ ਸਾਹਿਬ ਨਸ਼ਰ ਕੀਤੀ ਆ, ਉਹ ਕਹਿੰਦੇ ਆ ਕਿ ਜੀ ਆਹ ਮਹੀਨੇ ਵੀ ਜ਼ੀਰੋ ਪੁਆਇੰਟ ਛੇ ਫੀਸਦ, ਜ਼ੀਰੋ ਪੁਆਇੰਟ ਛੇ ਫੀਸਦ ਜਿਹੜਾ ਹੈਗਾ ਕਿ ਜਿਹੜਾ ਪਰਸੈਂਟ ਜਿਹੜਾ ਹੈਗਾ ਆਸਟ੍ਰੇਲੀਆ ਦੇ ਓਵਰਆਲ ਘਰਾਂ ਦੇ ਵਿੱਚ ਵਾਧਾ ਹੋਇਆਗਾ। ਉਹਨਾਂ ਦੱਸਣ ਮੁਤਾਬਕ ਕਿ ਇਹ ਵਾਧਾ ਜਿਹੜਾ ਹੈ ਕਿ ਲਗਾਤਾਰ ਪੰਦਰਾਂ ਮਹੀਨਿਆਂ ਤੋਂ ਜਾਰੀ ਹੈ, ਕੋਈ ਵੀ ਇੱਕ ਇਹੋ ਜਿਹਾ ਮਹੀਨਾ ਨਹੀਂ ਆਇਆ ਕਿ ਜਿਹਦੇ ਵਿੱਚ ਵਾਧਾ ਦਰਜ ਨਾ ਕੀਤਾ ਹੋਵੇ। ਹਾਲਾਂਕਿ ਇਹ ਵਾਧਾ ਸਲੋ ਆ, ਮਤਲਬ ਬਹੁਤ ਸਲੋ ਆ, ਪਰ ਵੱਧ ਰਹੇ ਆ, ਮਤਲਬ ਖੜ ਨਹੀਂ ਰਹੇ। ਸੋ ਇੱਥੋਂ ਦੇ ਜੇਕਰ ਆਪਾਂ ਵੱਡੇ ਸ਼ਹਿਰਾਂ ਦੀ ਟਹਿਣਾ ਸਾਹਿਬ ਗੱਲ ਕਰਨੀ ਹੋਵੇ ਤਾਂ ਉਹ ਜਿਹੜੇ ਹੈਗੇ ਆ ਕਿ ਸੱਤ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹੈਗੇ। ਸੱਤ ਵੱਡੇ ਸ਼ਹਿਰਾਂ ਦੇ ਵਿੱਚੋਂ ਸਿਰਫ ਇੱਕੋ ਇੱਕ ਸ਼ਹਿਰ ਆ ਜਿਹੜਾ ਮੈਲਬਰਨ ਆ, ਉਹਦੇ ਵਿੱਚ ਪ੍ਰਾਪਰਟੀ ਸਲਾਈਟਲੀ ਡਾਊਨ ਹੋਈ ਆ, ਨਹੀਂ ਬਾਕੀ ਸਾਰਿਆਂ 'ਚ ਵਾਧਾ ਹੋਇਆ। ਟਹਿਣਾ ਸਾਹਿਬ, ਇਸ ਮੌਕੇ ਜੇ ਆਪਾਂ ਗੱਲ ਕਰਨੀ ਹੋਵੇ ਤਾਂ ਨੈਸ਼ਨਲ ਜਿਹੜੀ ਹੈਗੀ ਘਰ ਦੀ ਕੀਮਤ ਆ ਗਈ, ਜੇ ਆਸਟ੍ਰੇਲੀਆ ਦੇ ਸਾਰੇ ਘਰਾਂ ਨੂੰ ਔਸਤ ਕੱਢ ਲਈ ਜਾਵੇ, ਔਸਤ ਜਿਹੜੀ ਹੈਗੀ ਕਿ ਸੱਤ ਲੱਖ ਉਨਾਸੀ ਹਜ਼ਾਰ ਅੱਠ ਸੌ ਤੇ ਉੱਨੀ ਡਾਲਰ ਇਸ ਮੌਕੇ ਐਵਰੇਜ ਇੱਕ ਘਰ ਦੀ ਕੀਮਤ ਆਸਟ੍ਰੇਲੀਆ ਦੇ ਵਿੱਚ। ਤੇ ਜੇ ਆਪਾਂ ਗੱਲ ਕਰਨੀ ਹੋਵੇ ਟਹਿਣਾ ਸਾਹਿਬ ਉਹਦੇ ਚੋਂ ਬਾਅਦ ਕਿ ਜਿਹੜਾ ਸਿਡਨੀ ਆ, ਸਿਡਨੀ ਦੇ ਵਿੱਚ ਤਾਂ ਇਹ ਕਹਿੰਦੇ ਅੰਬਰ ਨੂੰ ਟਾਕੀਆਂ ਲੱਗੀਆਂ ਪਈਆਂ ਨੇ, ਉੱਥੇ ਇੱਕ ਪੁਆਇੰਟ ਚਾਰ ਮਿਲੀਅਨ ਡਾਲਰ ਤੱਕ ਘਰ ਚਲਿਆ ਗਿਆ। ਯੂਨਿਟ ਦੀ ਜੇਕਰ ਉੱਥੇ ਕੀਮਤ ਗੱਲ ਕਰਨੀ ਹੋਵੇ ਤਾਂ ਅੱਠ ਲੱਖ ਚੁਤਾਲੀ ਹਜ਼ਾਰ ਆ, ਤੇ ਸਿਡਨੀ ਦੇ ਵਿੱਚ ਜ਼ੀਰੋ ਪੁਆਇੰਟ ਚਾਰ ਫੀਸਦ ਦਾ ਵੱਧ ਜਿਹੜਾ ਹੈਗਾ ਕਿ ਸਿਡਨੀ ਦੇ ਵਿੱਚ ਜਿਹੜਾ ਆਪਾਂ ਗੱਲ ਕਰਨੀ ਹੋਵੇ ਤਾਂ ਜ਼ੀਰੋ ਪੁਆਇੰਟ ਚਾਰ ਫੀਸਦ ਦਾ ਜਿਹੜਾ ਵਾਧਾ ਦਰਜ ਕੀਤਾ ਗਿਆ। ਤੇ ਟਹਿਣਾ ਸਾਹਿਬ, ਗੱਲ ਆਪਾਂ ਇਹ ਤੋਂ ਬਾਅਦ ਆ ਜਾਂਦੇ ਆ, ਪਹਿਲਾਂ ਟੋਟਲ ਚਰਚਾ ਕਰ ਲਈਏ ਕਿ ਸਿਡਨੀ ਦੇ ਵਿੱਚ ਜ਼ੀਰੋ ਪੁਆਇੰਟ ਚਾਰ ਫੀਸਦ ਦਾ ਵਾਧਾ ਦਰਜ ਕੀਤਾ ਗਿਆ ਇਸ ਮਹੀਨੇ, ਮੈਲਬਰਨ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਫੀਸਦ ਮਾਈਨਸ, ਯਾਨੀ ਕਿ ਇੱਥੇ ਕੀਮਤ ਜ਼ੀਰੋ ਪੁਆਇੰਟ ਇੱਕ ਫੀਸਦ ਘਟੀ ਆ ਆ ਮਹੀਨੇ। ਬ੍ਰਿਸਬੇਨ ਦੇ ਵਿੱਚ ਜ਼ੀਰੋ ਪੁਆਇੰਟ ਨੌ ਫੀਸਦ ਦਾ ਵਾਧਾ, ਐਡਲੇਡ ਦੇ ਵਿੱਚ ਇੱਕ ਪੁਆਇੰਟ ਤਿੰਨ ਫੀਸਦ ਦਾ ਵਾਧਾ ਤੇ ਪਰਥ ਦੇ ਵਿੱਚ ਸਭ ਤੋਂ ਜ਼ਿਆਦਾ ਵਾਧਾ ਰਿਕਾਰਡ ਕੀਤਾ ਗਿਆ ਦੋ ਪੁਆਇੰਟ ਜ਼ੀਰੋ ਫੀਸਦ ਦਾ। ਹੋਬਰਟ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਫੀਸਦ, ਕੈਨਬਰਾ ਦੇ ਵਿੱਚ ਜ਼ੀਰੋ ਪੁਆਇੰਟ ਦੋ ਫੀਸਦ, ਡਾਰਵਿਨ ਦੇ ਵਿੱਚ ਜ਼ੀਰੋ ਪੁਆਇੰਟ ਛੇ ਫੀਸਦ ਦਾ ਜਿਹੜਾ ਕਿ ਵਾਧਾ ਦਰਜ ਕੀਤਾ ਗਿਆ। ਹੁਣ ਕੱਲੇ ਮੈਲਬਰਨ ਦੀ ਜੇਕਰ ਆਪਾਂ ਗੱਲ ਕਰਨੀ ਹੋਵੇ ਤੇ ਮੈਲਬਰਨ ਦੇ ਵਿੱਚ ਇਸ ਮੌਕੇ ਐਵਰੇਜ ਘਰ ਦੀ ਕੀਮਤ ਸੱਤ ਲੱਖ ਤਿਰਾਸੀ ਹਜ਼ਾਰ ਡਾਲਰ ਆ, ਤੇ ਤੇ ਜਿਹੜਾ ਘਰ ਆਗਾ ਉਹ ਨੌ ਲੱਖ ਇਕਤਾਲੀ ਹਜ਼ਾਰ ਛੇ ਸੌ ਅਠਾਨਵੇਂ ਡਾਲਰ ਦਾ, ਯੂਨਿਟ ਜਿਹੜਾ ਹੈਗਾ ਕਿ ਛੇ ਲੱਖ ਤੇਰਾਂ ਹਜ਼ਾਰ ਦਾ, ਤੇ ਐਵਰੇਜ ਦੋਨਾਂ ਨੂੰ ਢਾਲ ਗਏ ਵੀ ਜਾਣੀ ਕਿ ਮੈਲਬਰਨ ਦੇ ਵਿੱਚ ਕਿੰਨੇ ਦਾ ਘਰ ਬਣਦਾ, ਉਹ ਸੱਤ ਲੱਖ ਤਿਰਾਸੀ ਹਜ਼ਾਰ ਦਾ। ਬ੍ਰਿਸਬੇਨ ਦੇ ਵਿੱਚ ਟਹਿਣਾ ਸਾਹਿਬ ਹੁਣ ਜਿਹੜੀ ਘਰਾਂ ਦੀ ਕੀਮਤ ਆ ਨੌ ਲੱਖ ਵੀਹ ਹਜ਼ਾਰ ਤੇ ਚਲੀ ਗਈ, ਜਾਣੀ ਕਿ ਮੈਲ ਜਿਹੜਾ ਬ੍ਰਿਸਬੇਨ ਆ ਉਹ ਮੈਲਬਰਨ ਨੂੰ ਕ੍ਰਾਸ ਕਰ ਗਿਆ। ਪ੍ਰੀ ਕੋਵਿਡ ਜਿਹੜੀਆਂ ਸਿਚੁਏਸ਼ਨ ਸੀ ਉਹਦੇ ਵਿੱਚ ਮੈਲਬਰਨ ਬ੍ਰਿਸਬੇਨ ਮੈਲਬਰਨ ਤੋਂ ਸਸਤਾ ਸੀ, ਪਰ ਹੁਣ ਮੈਲਬਰਨ ਤੋਂ ਵੱਧ ਵੱਧ ਗਿਆ। ਤੇ ਇੱਥੇ ਯੂਨਿਟ ਦੀ ਜਿਹੜੀ ਐਵਰੇਜ ਕੀਮਤ ਹੈਗੀ ਉਹ ਛੇ ਲੱਖ ਵੀਹ ਹਜ਼ਾਰ ਆ।
ਛੇ ਲੱਖ ਆ ਤੇ ਐਵਰੇਜ ਅੱਠ ਲੱਖ ਸਤਾਈ ਹਜ਼ਾਰ ਕੀਮਤ ਆ। ਐਡੀਲੇਡ ਦੇ ਵਿੱਚ ਵੀ ਅੱਠ ਲੱਖ ਨੂੰ ਜਿਹੜਾ ਘਰ ਹੁਣ ਛੂਹ ਗਿਆ ਹੈਗਾ ਜੀ, ਯੂਨਿਟ ਇੱਥੇ ਪੰਜ ਲੱਖ ਚੌਦਾਂ ਹਜ਼ਾਰ ਦਾ ਤੇ ਐਵਰੇਜ ਸੱਤ ਲੱਖ ਸੰਤਾਲੀ ਹਜ਼ਾਰ ਦੀ ਆ। ਪਰਥ ਦੇ ਵਿੱਚ ਘਰ ਸੱਤ ਲੱਖ ਤਰਵੰਜਾ ਹਜ਼ਾਰ ਦਾ, ਯੂਨਿਟ ਪੰਜ ਲੱਖ ਅੱਠ ਹਜ਼ਾਰ ਦਾ, ਐਵਰੇਜ ਸੱਤ ਲੱਖ ਇੱਕੀ ਹਜ਼ਾਰ ਦਾ। ਡਾਰਬਨ ਦੇ ਵਿੱਚ ਥੋੜਾ ਜਿਹਾ ਅਫੋਰਡੇਬਲ ਘਰ ਹੈਗੇ ਆ ਹਜੇ ਵੀ, ਪਰ ਉੱਥੇ ਹੀ ਵਾਧਾ ਹੈਗਾ। ਉੱਥੇ ਜਿਹੜਾ ਹੈ ਕਿ ਪੰਜ ਪੁਆਇੰਟ ਉਨਾਸੀ ਯਾਨੀ ਕਿ ਪੰਜ ਪੁਆਇੰਟ ਸੱਤ ਨੌਂ ਦਾ ਜਿਹੜਾ ਕਿ ਘਰ ਹੈਗਾ ਲੱਖ ਦਾ ਡਾਲਰ ਦਾ, ਤੇ ਜਿਹੜਾ ਯੂਨਿਟ ਆ ਤਿੰਨ ਲੱਖ ਚੌਂਹਠ ਹਜ਼ਾਰ ਡਾਲਰ ਦਾ ਤੇ ਐਵਰੇਜ ਚਾਰ ਲੱਖ ਛਿਆਨਵੇਂ ਹਜ਼ਾਰ ਦਾ ਉੱਥੇ ਜਿਹੜਾ ਘਰ ਦਾ ਜਿਹੜੀ ਕੀਮਤ ਬਣਦੀ ਆ। ਟਹਿਣਾ ਸਾਹਿਬ, ਰੀਜਨਲ ਜਿਹੜਾ ਹੈਗਾ ਕੀ ਜਿਹੜੀ ਤੁਹਾਨੂੰ ਹੋਰ ਦੱਸਾਂ ਗੱਲ ਜਿਹੜੀ ਖਾਸ ਕਰ ਕੋਰਲੋਜਿਕ ਦੀ ਰਿਪੋਰਟ ਦੇ ਵਿੱਚ ਕੀ ਹੈ ਕਿ ਬੀਤੇ ਇੱਕ ਸਾਲ ਦੇ ਵਿੱਚ ਰੀਜਨਲ ਆਸਟ੍ਰੇਲੀਆ ਵਾਈਡ ਜੇ ਆਪਾਂ ਗੱਲ ਕਰਨੀ ਹੋਵੇ ਤਾਂ ਛੇ ਪੁਆਇੰਟ ਚਾਰ ਫੀਸਦ ਦਾ ਵਾਧਾ ਹੋਇਆ, ਯਾਨੀ ਕਿ ਪੇਂਡੂ ਏਰੀਆ ਦੇ ਵਿੱਚ ਵੀ ਪ੍ਰਾਪਰਟੀ ਇੰਨੀ ਵਧੀਆ। ਇਹਦੇ ਵਿੱਚ ਵੀ ਕੱਲਾ ਜਿਹੜਾ ਕਹਿ ਸਕਦੇ ਕਿ ਵਿਕਟੋਰੀਆ ਇੱਕ ਇਹੋ ਜਿਹਾ ਸੂਬਾ ਹੈਗਾ ਜਿੱਥੇ ਰੀਜਨਲ ਕੀਮਤਾਂ ਘਟੀਆਂ ਨੇ। ਰੀਜਨਲ ਵਿਕਟੋਰੀਆ ਜ਼ੀਰੋ ਪੁਆਇੰਟ ਛੇ ਫੀਸਦ ਜਿਹੜਾ ਹੈਗਾ ਕਿ ਡਾਊਨ ਜਿਹੜੇ ਕਿ ਪ੍ਰਾਈਸਸ ਗਏ ਨੇ ਜਿਹੜਾ ਹੈਗਾ ਕਿ ਆਹ ਮਹੀਨੇ ਦੇ ਵਿੱਚ, ਤੇ ਓਵਰਆਲ ਵੀ ਆਹ ਸਾਲ ਦੇ ਵਿੱਚ ਵੀ ਰੀਜਨਲ ਵਿਕਟੋਰੀਆ 'ਚ ਪ੍ਰਾਈਸ ਘਟੇ ਨੇ, ਪਰ ਬਾਕੀ ਸਾਰੇ ਆਸਟ੍ਰੇਲੀਆ ਦੇ ਵਿੱਚ ਪ੍ਰਾਈਸ ਜਿਹੜੇ ਹੈਗੇ ਆ ਪੇਂਡੂ ਏਰੀਆ ਦੇ ਵਿੱਚ ਵੀ ਵਧੇ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ ਘਰ ਇੱਥੇ ਵੀ ਹੁਣ ਇੱਕ ਸੁਪਨਾ ਬਣਦਾ ਜਾ ਰਿਹਾ, ਬਹੁਤ ਔਖੀ ਲੜਾਈ ਆ ਘਰ ਪ੍ਰਾਪਤ ਕਰਨ ਦੀ। ਸੋ ਇਹ ਰਿਪੋਰਟ ਜਿੱਦਾਂ ਜਿਵੇਂ ਵੀ ਸਾਡੇ ਕੋਲ ਆਇਆ ਕਰੂ ਤੁਹਾਡੇ ਨਾਲ ਸਾਂਝੀ
ਜੇ ਆਪਾਂ ਥੋੜ੍ਹੀ ਜਿਹੀ ਐਡੀਸ਼ਨ ਕਰ ਦਈਏ ਵੀ ਜੇ ਆਪਾਂ ਭਾਵੇਂ ਹਾਲਾਤ ਜਿਹੜੇ ਤੁਸੀਂ ਦੱਸੇ ਸਾਰੇ ਇਸ ਤਰ੍ਹਾਂ ਦੇ ਹੈਗੇ ਆ, ਪਰ ਫਿਰ ਵੀ ਜੇ ਆਪਾਂ ਨਿਊਜ਼ੀਲੈਂਡ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਅਜੇ ਵੀ ਇੱਥੇ ਜਿਹੜੇ ਕਈ ਏਰੀਏ ਹੈਗੇ ਆ ਜਿੱਥੇ ਮਤਲਬ ਅਫੋਰਡੇਬਲ ਹੈਗੇ ਆ ਘਰ, ਵੀ ਜਿੱਥੇ ਕਹਿ ਲਈਏ ਵੀ ਜਿਵੇਂ ਹੁਣ ਹੱਥ ਹੀ ਨਹੀਂ ਪੈਂਦਾ ਪਿਆ ਆਪਾਂ ਨਿਊਜ਼ੀਲੈਂਡ ਤਾਂ ਆਪਾਂ ਇਹ ਕਹਿੰਦੇ ਹੁੰਦੇ ਸੀ ਆਕਲੈਂਡ ਦੇ ਵਿੱਚ, ਪਰ ਫਿਰ ਵੀ ਇਹਦੇ ਬਾਵਜੂਦ ਇੱਥੇ ਕਾਫੀ ਜਿਹੜਾ ਇਸ ਤਰ੍ਹਾਂ ਦੇ ਏਰੀਏ ਕਈ ਹੈਗੇ ਜਿੱਥੇ ਕੋਈ ਵੀ ਬੰਦਾ ਆਪਣੇ ਜਿਹੜੀ ਮਨ ਮਰਜ਼ੀ ਦਾ ਤੇ ਆਪਣੀ ਪਸੰਦ ਤੇ ਆਪਣੀ ਜਿਹੜੀ ਜੇਬ ਦੇ ਮੁਤਾਬਕ ਜਿਹੜਾ ਕਰ ਸਕਦਾ।
ਨਹੀਂ ਬਾਕ ਹੂੰ ਨਹੀਂ ਆਏ ਤਾਂ ਜੇ ਆਪਾਂ ਕਹਿ ਦਈਏ ਜਿਹੜੀ ਐਵਰੇਜ ਕੀਮਤ ਹੈ ਨਾ ਟਹਿਣਾ ਸਾਹਿਬ, ਐਵਰੇਜ ਕੀਮਤ ਦੇ ਵਿੱਚ ਜਿਹਦਾ ਹੈਗਾ ਕਿ ਜਦੋਂ ਟੋਟਲ ਜਿਹੜੇ ਡਾਟੇ ਆਉਂਦੇ ਆ, ਉਹ ਡਾਟਿਆਂ ਦੇ ਵਿੱਚ ਤਾਂ ਜਿਹੜੇ ਸ਼ਹਿਰ ਦੇ ਸਭ ਤੋਂ ਪੌਸ਼ ਇਲਾਕੇ ਆ, ਸਭ ਤੋਂ ਗਰੀਬ ਇਲਾਕੇ ਆ, ਸਾਰੇ ਟੋਟਲ 'ਚ ਹੀ ਆ ਜਾਂਦੇ ਆ ਨਾ।
ਐਵਰੇਜ ਬਣਾ ਲੈਂਦੇ ਉਹਦੀ।
ਹਾਂ ਹਾਂ ਐਵਰੇਜ। ਪਰ ਜੇ ਹੁਣ ਹਜੇ ਵੀ ਫਾਈਂਡ ਕਰੀਏ ਤਾਂ ਇੱਥੇ ਮੈਲਬਰਨ ਦੇ ਵਿੱਚ ਹਜੇ ਵੀ ਛੇ ਲੱਖ ਡਾਲਰ ਦਾ ਚਾਰ ਬੈੱਡਰੂਮ ਘਰ ਜਿਹੜਾ ਹੈਗਾ ਕਿ ਮਿਲ ਜਾਂਦਾ ਹੈਗਾ। ਹਾਂ, ਉਹ ਤੁਹਾਡੀ ਚੋਇਸਸ ਨੇ, ਤੁਸੀਂ ਕਿੱਦਾਂ ਦਾ ਲੈਂਦੇ ਆ, ਵਿੱਚ ਕੀ ਸਮਾਨ ਲਵਾਉਣਾ, ਉਹ ਵੱਖੋ ਵੱਖਰੀ ਹਰੇਕ ਬੰਦੇ ਦੀ ਆਪੋ ਆਪਣੀ ਚੋਇਸ ਆ। ਪਰ ਸਾਢੇ ਪੰਜ ਤੋਂ ਛੇ ਲੱਖ ਦਾ ਹਜੇ ਵੀ ਸਟੈਂਡਰਡ ਘਰ ਮੈਲਬਰਨ ਦੇ ਦੂਰ ਦੁਰਾਡੇ ਜਿਹੜੇ ਆਊਟਰ ਜਿਹੜੇ ਸਬਰਬਸ ਨੇ ਉਹਨਾਂ ਦੇ ਵਿੱਚ ਤੁਸੀਂ ਖਰੀਦ ਸਕਦੇ ਹੈਗੇ ਆ। ਤੇ ਨੈਚੁਰਲੀ ਆ ਕਿ ਆਕਲੈਂਡ, ਆਪਾਂ ਆਕਲੈਂਡ ਰਹੇ ਹਾਂ, ਲੰਮਾ ਸਮਾਂ ਆਕਲੈਂਡ ਰਹੇ ਹਾਂ, ਆਕਲੈਂਡ ਦੇ ਤਾਂ ਜਿਹੜੇ ਮਾੜੇ ਤੋਂ ਮਾੜੇ ਸਬਰਬ ਸੀਗੇ ਉਹਨਾਂ ਦੇ ਵਿੱਚ ਵੀ ਹੁਣ ਛੇ ਲੱਖ ਕਿਸੇ ਤਿੰਨ ਬੈੱਡਰੂਮ ਸਧਾਰਨ ਘਰ ਦੀ ਕੀਮਤ ਰਹੀ ਨਹੀਂ ਹੈਗੀ। ਸੋ ਹਾਲਾਂਕਿ ਉੱਥੇ ਪ੍ਰਾਪਰਟੀ ਹੁਣ ਕਾਫੀ ਡਾਊਨ ਜਾ ਰਹੀ ਹੈ, ਪਰ ਪਤਾ ਨਹੀਂ ਓਵਰਆਲ ਹਜੇ ਵੀ ਆਸਟ੍ਰੇਲੀਆ ਤੋਂ ਕਾਫੀ ਉੱਤੇ ਹੈ। ਜਾਣੀ ਕਹਿ ਦਈਏ ਆਕਲੈਂਡ ਨੂੰ ਆਪਾਂ ਸਿਡਨੀ ਨਾਲ ਕੰਪੇਅਰ ਕਰ ਸਕਦੇ ਹਾਂ ਤੇ ਓਵਰਆਲ ਤਾਂ ਜਿਹੜਾ ਹਾਲਾਤ ਤਾਂ ਜਿੱਦਾਂ ਐਵਰੇਜ ਕੀਮਤਾਂ ਤਾਂ ਉਹ ਉੱਥੇ ਵੀ ਉਵੇਂ ਹੀ ਬਣੇ ਪਏ ਆ, ਉੱਥੋਂ ਦੇ ਪੇਂਡੂ ਏਰੀਆ ਨਾਲ ਜਿਹੜਾ ਸਾਰਾ ਕੁਝ ਆਪਾਂ ਜਿਹੜਾ ਕਿ ਕੋਰਿਲੇਟ ਕਰ ਲਈਏ ਜੀ।